ਕਿ ਵੇਖੋ, ਕੱਲ ਘੁੰਮਣ ਬਦਲ ਮਿਲ ਕੇ ਆਏ ਨੇ, ਉਹ ਵੀਰ ਆ ਕੇ ਕਹਿੰਦੇ ਪਏ ਨੇ ਕਿ ਸੰਦੀਪ ਸਿੰਘ ਨੇ ਤਿੰਨ ਕਛਹਿਰੇ ਬਦਲ ਤੇ ਇੰਨਾ ਜ਼ਿਆਦਾ ਲਹੂ ਲੁਹਾਨ ਕਰਤਾ। ਉਹਦੇ ਗੁਪਤ ਅੰਗਾਂ ਤੇ ਇੰਨੇ ਠੁੱਡੇ ਮਾਰੇ, ਪੁੱਛ ਕੁਝ ਨਾ, ਐਡੀ ਮੋਟੀ ਡਾਂਗ ਹੈ, ਉਹ ਜਿੰਨਾ ਚਿਰ ਟੁੱਟ ਨਹੀਂ ਨਾ ਗਈ, ਉਹਦੇ ਸਾਹ ਨਹੀਂ ਲਿੱਤਾ ਇਹਨਾਂ ਨੇ, ਇੰਨੇ ਪਟੇ ਫੇਰੇ ਉਸ ਵਿੱਚ। ਇਹਨਾਂ ਨੇ ਮਿਲ ਕੇ ਨਾ ਸਾਰਿਆਂ ਨੇ ਅੰਨ੍ਹੇਵਾਹ ਤਸ਼ੱਦਦ ਕੀਤਾ ਉਹਦੇ ਉੱਤੇ ਸੰਦੀਪ ਸਿੰਘ। ਉਹ ਇਕੱਲਾ ਸੀ, ਇਹ ਘੱਟ ਤੋਂ ਘੱਟ ਮੇਰੇ ਖਿਆਲ 15 ਤੋਂ 20 ਜਾਣੇ ਸੀ, ਇਹਨਾਂ ਨੇ ਸੰਦੀਪ ਸਿੰਘ ਦੇ ਉੱਤੇ ਤਸ਼ੱਦਦ ਕੀਤਾ। ਪਰ ਜਦੋਂ ਕੱਲ ਘੁੰਮਣ ਬਦਰ ਆਏ ਆ, ਉਹਨਾਂ ਨੇ ਕਲੀਅਰ ਹੀ ਕਰ ਦਿੱਤਾ ਕਿ ਬਹੁਤ ਜ਼ਿਆਦਾ, ਉਹ ਤੇ ਆਪ ਖੁਦ ਰੋਣ ਲੱਗ ਪਏ ਆ ਕਿ ਇੰਨਾ ਬੁਰਾ ਹਾਲ ਕਰਦੇ ਯਾਰ, ਇਹ ਤਾਲਿਬਾਨ ਬਣਾ ਕੇ ਰੱਖਤਾ ਇਹਨਾਂ ਨੂੰ, ਇਹ ਪੰਜਾਬ ਹੈ ਕਿ ਤਾਲਿਬਾਨ ਹੈ?
ਲਾਅ ਐਂਡ ਆਰਡਰ ਦੀ ਗੱਲ ਕਰੀਏ ਜੇ, ਮੇਨ ਐਟ the time ਜੇਲ੍ਹ ਦੇ ਵਿੱਚ ਐਵੇਂ ਕੁੱਟ ਤਾਂ ਨਹੀਂ ਸਕਦੇ ਜੇ ਕੋਈ ਇਹੋ ਜਿਹੀ ਗਲਤੀ ਹੋ ਜੇ।
ਭਾਜੀ, ਅੰਦਰ ਬੰਦੇ ਮਾਰ ਦਿੰਦੇ ਆ, ਤੁਸੀਂ ਕੁੱਟਣ ਦੀ ਗੱਲ ਕਰਦੇ ਪਏ ਜੇ। ਫਿਰ ਇਹ ਕਾਨੂੰਨ ਦੀਆਂ ਧੱਜੀਆਂ ਆਪ ਉਡਾਉਂਦੇ ਪਏ ਨੇ। ਸਾਨੂੰ ਕਹਿੰਦੇ ਤੁਸੀਂ ਕਾਨੂੰਨ ਹੱਥ 'ਚ ਲੈ ਧਰਨਾ ਲਾ। ਸਾਨੂੰ ਕੀ ਲੋੜ ਪਈ ਕਾਨੂੰਨ ਧਰਨਾ ਪਹਿਲਾਂ ਲਾਉਣ ਦੀ? 6 ਦਿਨ ਧੱਕੇ ਖਾਦੇ, ਕੈਮਰੇ ਰਿਕਾਰਡਿੰਗਾਂ ਵਾ, ਆਪਾਂ 6 ਦਿਨ ਧੱਕੇ ਖਾਦੇ, ਫੇਰ ਜਾ ਕੇ ਮਜਬੂਰਨ ਸਾਨੂੰ ਧਰਨਾ ਲਾਣਾ ਪਿਆ। ਸਾਡਾ ਇੱਥੇ ਫਿਰ ਰਹਿਣ ਦਾ ਕੀ ਫਾਇਦਾ ਭਰਾਵਾਂ ਦਾ? ਤੇ ਇਹਦੇ ਭਰਾ ਦੇ ਤਸ਼ੱਦਦ ਹੋਇਆ ਵੇ ਤੇ ਅਸੀਂ ਜਾ ਕੇ ਰੱਖ ਕਮਰੇ ਸੁੱਤੇ ਹੋਈਏ ਤੇ ਫਿੱਟੇ ਮੂੰਹ ਨਹੀਂ ਸਾਡੇ ਦੇ ਉੱਦਾਂ।
ਕਿ ਇਦਾਂ ਦੇ ਹਿਊਮਰਸ ਨੇ, ਕਈ ਹੋਰ ਚੀਜ਼ਾਂ ਨੇ, ਜਿੰਨੀ ਦੇਰ ਇਹ ਚੀਜ਼ ਕਨਫਰਮ ਨਹੀਂ ਹੁੰਦੀ ਡਾਕਟਰਸ ਤੋਂ ਹੋਰ, ਉਨੀ ਦੇਰ ਇਹ ਜ਼ਿਆਦਾ ਸਰਕੂਲੇਟ ਕਰਨਾ ਔਰ ਇਹਨਾਂ ਤੇ ਜ਼ਿਆਦਾ ਗੱਲਬਾਤ ਕਰਨੀ ਠੀਕ ਨਹੀਂ ਹੁੰਦੀ।
ਜੇਲ੍ਹ ਪ੍ਰਸ਼ਾਸਨ ਵੱਲੋਂ ਚਲਾਇਆ ਜਾ ਰਿਹਾ ਕਿ ਸੰਦੀਪ ਸਿੰਘ ਨੇ ਹਮਲਾ ਕੀਤਾ ਹੈ, ਪਰ ਇਹਦੀ ਕਹਾਣੀ ਉਲਟ ਹੈ ਸਾਰੀ। ਇਹ ਜੇਲ੍ਹ ਪ੍ਰਸ਼ਾਸਨ ਨੇ ਖੁਦ ਸੰਦੀਪ ਸਿੰਘ ਦੇ ਉੱਪਰ ਹਮਲਾ ਕਰਵਾਇਆ ਹੈ। ਦੇਖੋ, ਅੱਜ ਤੋਂ ਲਗਾਤਾਰ 6 ਮਹੀਨੇ ਸਾਲ ਪਹਿਲਾਂ ਆਪਾਂ ਨਾ ਸੁਪਰਡੈਂਟ ਸਾਹਿਬ ਨੂੰ ਰਿਟਨ ਦੇ ਵਿੱਚ ਦੇ ਕੇ ਗਏ ਦਰਖਾਸਤ ਕਿ ਸੰਦੀਪ ਸਿੰਘ ਨੂੰ ਖਤਰਾ ਹੈ, ਜਿਹੜੇ ਤੁਸੀਂ ਅੰਦਰ ਬੁੱਚੜ ਮੁਲਾਜ਼ਮ ਪਾਏ ਆ ਨਾ, ਇਹ ਟਿਚਕਰਾਂ ਕਰਦੇ ਸੰਦੀਪ ਸਿੰਘ ਨੂੰ, ਘੂਰੀਆਂ ਵੱਟਦੇ ਆ। ਸੰਦੀਪ ਸਿੰਘ ਨੂੰ ਕਹਿੰਦੇ ਆ ਕਿ ਯਾਰ ਇਹ ਤੇ ਮਾਝੇ ਤੋਂ ਹੀ ਆਇਆ ਵਾ, ਇੰਨੇ ਮਾਝੇ ਵਾਲੇ ਪਹਿਲੇ ਵੀ ਮਾਰਤੇ ਤੇ ਆਹ ਕੀ ਚੀਜ਼ ਮੇਰੇ ਸਾਹਮਣੇ। ਇੱਕ ਪਾਸੇ ਤੇ ਜਿਹੜੇ ਤਿੰਨ ਮੁਲਾਜ਼ਮ, ਜਿਹੜੇ ਕਹਿੰਦੇ ਕਿ ਇਹਨਾਂ ਦੇ ਕਹਿਣ ਦੇ ਮੁਤਾਬਕ ਤਿੰਨ ਮੁਲਾਜ਼ਮ ਜ਼ਖਮੀ, ਉਹਨਾਂ ਨੂੰ ਦਾਖਲ ਕਰਾ ਦਿੱਤਾ, ਪਰ ਜਿਹੜੇ ਇਹਨਾਂ ਨੇ ਅੰਨ੍ਹੇਵਾਹ ਟੌਰਚਰ ਕੀਤਾ, ਪਰ ਉਹਨੂੰ ਦਾਖਲ ਨਹੀਂ ਕਰਾਇਆ। ਮੇਰਾ ਜਿੱਥੋਂ ਖਿਆਲ, ਜਿਹੜੇ ਬੁੱਚੜ ਆਫੀਸਰ ਨੇ, ਇਹਨਾਂ ਦੀ ਕਿਤੇ ਪਹਿਲਾਂ ਹੀ ਯਾਰਾਨਾ ਰਿਹਾ, ਯਾਰਾਨਾ ਰਿਹਾ। ਇਹਨਾਂ ਨੇ ਕਿਹਾ ਸੰਦੀਪ ਸਿੰਘ ਨੇ ਹਮਲਾ ਕਰਤਾ, ਇਹਦੀ ਕਿੰਨੀ ਜੁਰਤ ਪੈ ਗਈ ਯਾਰ, ਜੇਲ੍ਹ 'ਚ ਇਹੋ ਕੁਝ ਹੋ ਗਿਆ ਵਾ। ਉਹਨਾਂ ਨੇ ਉਹ ਚੀਜ਼ ਦੀ ਰੰਜਿਸ਼ ਕਰਦੇ ਹੋਏ ਤਾਂਹੀਓ ਸੰਦੀਪ ਸਿੰਘ ਨੂੰ ਇੰਨਾ ਜ਼ਿਆਦਾ ਟੌਰਚਰ ਕੀਤਾ ਸੀ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਪਿਛਲੇ ਦਿਨੀ ਸੰਦੀਪ ਸਨੀ ਦਾ ਮਾਮਲਾ ਕਾਫੀ ਗਰਮਾਇਆ ਹੋਇਆ ਸੀ, ਜਿਸ ਸੰਬੰਧ ਦੇ ਵਿੱਚ ਜਿਹੜੇ ਉਹਨਾਂ ਦੇ ਸਾਥੀ ਨੇ, ਉਹਨਾਂ ਦੇ ਪਰਿਵਾਰ ਮੈਂਬਰ ਨੇ ਅਤੇ ਹੋਰ ਸਮਰਥਕ ਨੇ, ਉਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ। ਸੋ ਧਰਨਾ ਪ੍ਰਦਰਸ਼ਨ ਦਾ ਅੱਜ ਦੂਜਾ ਦਿਨ ਹੈ, ਜਿਸ ਸੰਬੰਧ ਦੇ ਵਿੱਚ ਅੱਜ ਉਹਨਾਂ ਦੇ ਪਰਿਵਾਰ ਮੈਂਬਰ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਬਾਈ ਜੀ ਨੇ, ਮੇਰਾ ਨਾਮ ਮਨਦੀਪ ਸਿੰਘ ਹੈ, ਮੈਂ ਸੰਦੀਪ ਸਿੰਘ ਦਾ ਬ੍ਰਦਰ ਹਾਂ ਜੀ ਵੱਡਾ।
ਬਾਈ ਜੀ, ਜਿਹੜਾ ਇਹ ਸਾਰਾ ਮਾਮਲਾ ਹੈ, ਹੁਣ ਮੁੱਦੇ ਸਿਰਫ ਦੋ ਜ਼ਿਆਦਾ ਗਰਮਾਏ ਹੋਏ ਨੇ ਕਿ ਸੰਦੀਪ ਸਨੀ ਨੇ ਹਮਲਾ ਕਰਿਆ ਜਾਂ ਫਿਰ ਸੰਦੀਪ ਸਨੀ ਦੇ ਉੱਤੇ ਹਮਲਾ ਕਰਿਆ ਗਿਆ।
ਦੇਖੋ ਜੀ, ਜਿਹੜਾ ਜੇਲ੍ਹ ਪ੍ਰਸ਼ਾਸਨ ਵੱਲੋਂ ਚਲਾਇਆ ਜਾ ਰਿਹਾ ਹੈ ਕਿ ਸੰਦੀਪ ਸਿੰਘ ਨੇ ਹਮਲਾ ਕੀਤਾ ਹੈ, ਪਰ ਇਹਦੀ ਕਹਾਣੀ ਉਲਟ ਹੈ ਸਾਰੀ। ਇਹ ਜੇਲ੍ਹ ਪ੍ਰਸ਼ਾਸਨ ਨੇ ਖੁਦ ਸੰਦੀਪ ਸਿੰਘ ਦੇ ਉੱਪਰ ਹਮਲਾ ਕਰਵਾਇਆ ਹੈ। ਸੰਦੀਪ ਸਿੰਘ 11 ਵਜੇ ਆਪਣੀ ਫੈਮਿਲੀ ਨੂੰ ਫੋਨ ਕਰਦਾ, ਮੇਰੇ ਨਾਲ ਵੀ ਗੱਲ ਹੋਈ, ਬ੍ਰਦਰ ਨਾਲ ਵੀ ਗੱਲ ਹੋਈ ਹੈ। ਫੋਨ ਕਰਨ ਤੋਂ ਬਾਅਦ ਜਿਸੇ ਬਾਹਰ ਜਾਂਦਾ ਹੈ, ਉਹ ਜਿਹੜੇ ਬੁੱਚੜ ਆਫੀਸਰ ਹੈ ਨਾ, ਉਹਨਾਂ ਨੇ ਸੰਦੀਪ ਸਿੰਘ ਦੇ ਉੱਪਰ ਅਟੈਕ ਕਰਤਾ। ਸੰਦੀਪ ਸਿੰਘ ਨੇ ਆਪਣਾ ਸੈਲਫ ਡਿਫੈਂਸ ਦੇ ਉੱਤੇ ਆਪਣਾ ਬਚਾਅ ਕਰਦੇ ਕਰਦੇ ਉਹ ਨਿਕਲ ਗਿਆ ਉੱਥੋਂ। ਨਿਕਲਣ ਤੋਂ ਬਾਅਦ ਜਿਹੜੇ ਔਨ ਡਿਊਟੀ ਆਫੀਸਰ ਸੀ ਉੱਥੇ, ਜਿਹੜੇ ਸੁਪਰਡੈਂਟ ਵੀ ਸੀ, ਡਿਪਟੀ ਸੁਪਰਡੈਂਟ, ਸਾਰੇ ਇਹਨਾਂ ਨੇ ਮਿਲ ਕੇ ਨਾ ਸਾਰਿਆਂ ਨੇ ਅੰਨ੍ਹੇਵਾਹ ਤਸ਼ੱਦਦ ਕੀਤਾ ਉਹਦੇ ਉੱਤੇ। ਸੰਦੀਪ ਸਿੰਘ ਉਹ ਇਕੱਲਾ ਸੀ, ਇਹ ਘੱਟ ਤੋਂ ਘੱਟ ਮੇਰੇ ਖਿਆਲ 15 ਤੋਂ 20 ਜਾਣੇ ਸੀ, ਇਹਨਾਂ ਨੇ ਸੰਦੀਪ ਸਿੰਘ ਦੇ ਉੱਤੇ ਤਸ਼ੱਦਦ ਕੀਤਾ, ਕਿਉਂਕਿ ਇਹ ਸਾਰੀ ਗੱਲ ਕੱਲ ਘੁੰਮਣ ਬਦਰ ਆ ਕੇ ਕਹਿ ਵੀ ਗਏ ਨੇ।
ਇਹ ਮੁੱਖ ਸਵਾਲ ਇਹ ਹੈ ਕਿ ਪਰਿਵਾਰ ਮੈਂਬਰਾਂ ਦੇ ਵੱਲੋਂ ਪਹਿਲਾਂ ਵੀ ਮਤਲਬ ਦਰਖਾਸਤਾਂ ਦਿੱਤੀਆਂ ਗਈਆਂ ਕਿ ਸੰਦੀਪ ਸਨੀ ਨੂੰ ਅੰਦਰ ਖਤਰਾ ਹੈ। ਪਹਿਲੀ ਗੱਲ, ਖਤਰਾ ਕਿਸ ਚੀਜ਼ ਤੋਂ ਹੈ ਤੇ ਜੇ ਦਰਖਾਸਤ ਦਿੱਤੀ ਗਈ ਹੈ ਤਾਂ ਫਿਰ ਬੈਰੀਕੇਡ ਕਿਉਂ ਨਹੀਂ ਚੇਂਜ ਕਰੇ ਗਏ?
ਦੇਖੋ, ਅੱਜ ਤੋਂ ਲਗਾਤਾਰ 6 ਮਹੀਨੇ ਸਾਲ ਪਹਿਲਾਂ ਆਪਾਂ ਨਾ ਸੁਪਰਡੈਂਟ ਸਾਹਿਬ ਨੂੰ ਰਿਟਨ ਦੇ ਵਿੱਚ ਦੇ ਕੇ ਗਏ ਦਰਖਾਸਤ ਕਿ ਸੰਦੀਪ ਸਿੰਘ ਨੂੰ ਖਤਰਾ ਹੈ, ਜਿਹੜੇ ਤੁਸੀਂ ਅੰਦਰ ਬੁੱਚੜ ਮੁਲਾਜ਼ਮ ਪਾਏ ਆ ਨਾ, ਇਹ ਟਿਚਕਰਾਂ ਕਰਦੇ ਸੰਦੀਪ ਸਿੰਘ ਨੂੰ, ਘੂਰੀਆਂ ਵੱਟਦੇ ਆ। ਸੰਦੀਪ ਸਿੰਘ ਨੂੰ ਕਹਿੰਦੇ ਆ ਕਿ ਯਾਰ ਇਹ ਤੇ ਮਾਝੇ ਤੋਂ ਹੀ ਆਇਆ ਵਾ, ਇੰਨੇ ਮਾਝੇ ਵਾਲੇ ਪਹਿਲੇ ਵੀ ਮਾਰਤੇ ਤੇ ਆਹ ਕੀ ਚੀਜ਼ ਮੇਰੇ ਸਾਹਮਣੇ। ਇਹੋ ਜਿਹੀਆਂ ਬਿਆਨਬਾਜ਼ੀਆਂ ਉਹਨਾਂ ਦੀਆਂ ਚੱਲਦੀਆਂ ਰਹਿੰਦੀਆਂ। ਦੇਖੋ, ਕੋਈ ਵੀ ਬੰਦਾ ਵਾ, ਚਾਹੇ ਮੈਂ ਹੀ ਆ, ਕਿੰਨਾ ਚਿਰ ਬਰਦਾਸ਼ਤ ਕਰ ਲਾਂਗਾ ਕਿਸੇ ਨੂੰ ਹੀ ਚਾਹੇ। ਇਹ ਚੀਜ਼ਾਂ ਤੇ ਵੇਖੋ ਜੇਲ੍ਹ ਪ੍ਰਸ਼ਾਸਨ ਨੂੰ ਚਾਹੀਦੀ ਸੀ ਕਿ ਇਹ ਮੌਕੇ ਦੇ ਟਾਈਮ ਦੇ ਟਾਈਮ ਇਹਨੂੰ ਹੱਲ ਕੀਤਾ ਜਾਂਦਾ ਤੇ ਐਡਾ ਵੱਡਾ ਇਸ਼ੂ ਨਾ ਕ੍ਰੀਏਟ ਹੁੰਦਾ। ਇਹ ਤੇ ਮੈਨੂੰ ਲੱਗਦਾ ਕਿ ਇਹ ਗਿਣੀ ਮਿਥੀ ਸਾਜ਼ਿਸ਼ ਹੈ ਜੀ ਸਾਰੀ ਸੰਦੀਪ ਸਿੰਘ ਨੂੰ ਜਾਣ ਕੇ ਫਸਾਉਣ ਦੀ।
ਮਤਲਬ ਇੱਕ ਕਿਤੇ ਨਾ ਕਿਤੇ ਇਹ ਸਵਾਲ ਵੀ ਖੜੇ ਹੋ ਰਹੇ ਨੇ ਕਿ ਜਿਹੜੇ ਉਹ ਪੁਲਿਸ ਮੁਲਾਜ਼ਮ ਸੀ, ਕਿਸ ਤੇ ਐਨਡੀਪੀਐਸ ਦੇ ਪਰਚੇ ਸੀ ਸਾਬਕਾ ਪੁਲਿਸ ਮੁਲਾਜ਼ਮਾਂ ਦੇ ਉੱਤੇ, ਕਿਸ ਤੇ ਜਾਅਲੀ ਐਨਕਾਊਂਟਰ ਦੇ ਸੀ, ਤੇ ਸੰਦੀਪ ਸਨੀ ਜਿਹਨੇ ਸੂਰੀ ਦਾ ਸੌਦਾ ਲਾਇਆ ਸੀ, ਇਹਨਾਂ ਨੂੰ ਇਕੱਠੇ ਰੱਖਣਾ ਕੁਝ ਅਜੀਬ ਜਿਹਾ ਨਹੀਂ ਲੱਗਦਾ?
ਦੇਖੋ, ਸੰਦੀਪ ਸਿੰਘ ਨੂੰ ਨਾ ਜੇਲ੍ਹ ਦੇ ਵਿੱਚ ਅਗਲੇ ਮਹੀਨੇ ਪੂਰੇ 3 ਸਾਲ ਹੋ ਜਾਣੇ 4 ਨਵੰਬਰ ਨੂੰ। 3 ਸਾਲਾਂ ਦੇ ਵਿੱਚ ਅੱਜ ਤੱਕ ਕਿਸੇ ਨੇ ਓਏ ਵੀ ਨਹੀਂ ਕਹੀ। ਇਹ ਤੇ ਜੇਲ੍ਹ ਦੇ ਜਿਹੜੇ ਔਨ ਡਿਊਟੀ ਜਿਹੜੇ ਪਹਿਲੇ ਇਹਨਾਂ ਦੇ ਸੁਪਰਡੈਂਟ ਸੀ, ਉਹਨਾਂ ਦੇ ਮੂੰਹ ਦੇ ਵਰਡ ਸੀ ਕਿ ਸੰਦੀਪ ਸਿੰਘ ਬੜਾ ਧੀਰਜ ਵਾਲਾ ਲੜਕਾ ਤੁਹਾਡਾ ਤੇ ਧੀਰਜ ਵਾਲਾ ਭਰਾ ਮੇਰਾ। ਤੇ ਸੰਦੀਪ ਸਿੰਘ ਸਵੇਰੇ 2:30 ਵਜੇ ਉੱਠ ਜਾਂਦਾ ਸੀ, ਆਪਣੀ ਇਸ਼ਨਾਨ ਪਾਣੀ ਕਰਕੇ ਤੇ ਉਹਨੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੰਦੀ ਤੇ ਉਸ ਤੋਂ ਬਾਅਦ ਆਪਣਾ ਖਾਣ ਪੀਣ ਤੇ ਐਕਸਰਸਾਈਜ਼ ਸ਼ੁਰੂ ਕਰ ਦਿੰਦੀ। ਬਸ ਉਹਦੀ ਇੰਨੀ ਕੁ ਰੂਟੀਨ ਸੀ। ਪਰ ਇਹ ਜਿਹੜੇ ਅੰਦਰ ਬੁੱਚੜ ਪੁਲਿਸ ਮੁਲਾਜ਼ਮ ਸੀ, ਇਹਨਾਂ ਨੇ ਭਾਜੀ ਉਹਨੂੰ ਇੰਨਾ ਕੁ ਜ਼ਿਆਦਾ ਮਤਲਬ ਕਿ ਸਮਝੋ ਕਿ ਪ੍ਰਵੋਕ ਕਰਤਾ ਕਿ ਯਾਰ ਤੂੰ ਹੁਣ ਮਤਲਬ ਕਿ ਕੁਛ ਕਰ ਲੈ, ਬਸ ਇਹੋ ਜਿਹਾ ਮਾਹੌਲ ਬਣਾਤਾ ਸੀ ਅੰਦਰ ਇਹਨਾਂ ਨੇ।
ਮੁੱਖ ਸਵਾਲ ਆ ਰਿਹਾ ਕਿ ਰੋਡ ਮਾਰੀ ਗਈ ਹੈ, ਕੀ ਲੱਗਦਾ ਜੇਲ੍ਹ ਦੇ ਵਿੱਚ ਰੋਡ ਮਿਲ ਸਕਦੀ ਹੈ, ਕੁਛ ਇਹੋ ਜਿਹਾ ਸਮਾਨ ਮਿਲ ਸਕਦਾ?
ਭਾਜੀ ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਰੋਡ ਅੰਦਰ ਕਿੱਥੋਂ ਆਏਗੀ। ਭਾਜੀ ਪੂਰੀ ਚੈਕਿੰਗ ਹੁੰਦੀ ਬੋਡੀ ਦੀ, ਐਕਸ-ਰੇ ਵੀ ਕਰ ਦਿੰਦੇ ਨੇ, ਮਤਲਬ ਕਿ ਚਾਰ ਜਗ੍ਹਾ ਚੈਕਿੰਗ ਹੋ ਕੇ ਫੇਰ ਅਸੀਂ ਅੰਦਰ ਜਾਂਦੇ ਹਾਂ। ਅੰਦਰ ਛੋਟੀ ਜਿਹੀ ਸੂਈ ਵੀ ਨਹੀਂ ਜਾ ਸਕਦੀ, ਰੋਡ ਕਿੱਥੋਂ ਆ ਚੁੱਕੀ ਜੀ।
ਅਮਿਤੋਜ ਮਾਨ ਵੀ ਕਹਿ ਰਹੇ ਸੀ ਕਿ ਜਿਹੜੇ ਕੋਰਟ ਦੇ ਤਿੰਨ ਆਰਡਰ ਆ ਚੁੱਕੇ ਨੇ, ਤਿੰਨ ਆਰਡਰ ਦੀ ਹਾਲੇ ਤੱਕ ਪਾਲਣਾ ਨਹੀਂ ਹੋਈ, ਕੀ ਇਹ ਗੱਲ ਸੱਚ ਹੈ?
ਬਿਲਕੁਲ ਜੀ ਬਿਲਕੁਲ, ਮੇਰੇ ਕੋਲ ਆਰਡਰ ਪਏ ਹੋਏ ਜੀ, ਪਰਸੋਂ ਦੇ ਆਰਡਰ ਹੋਏ ਆ ਸੰਦੀਪ ਸਿੰਘ ਦੇ। ਇੱਕ ਤੇ ਮੈਡੀਕਲ ਕਰਾਇਆ ਜਾਵੇ, ਇੱਕ ਪਰਿਵਾਰ ਨੂੰ ਮੁਲਾਕਾਤ ਕਰਾਈ ਜਾਵੇ। ਮੈਡੀਕਲ ਵੀ ਕਿਹੜਾ ਕਰਾਇਆ ਜਾਵੇ, ਜਿਹੜਾ ਰਜਿੰਦਰਾ ਬੋਰਡ, ਰਜਿੰਦਰਾ ਹਸਪੀਟਲ ਦਾ ਬੋਰਡ ਬਣਾ ਕੇ 6 ਡਾਕਟਰਾਂ ਦੀ ਟੀਮ ਲਗਾ ਕੇ ਫਿਰ ਇਹਦਾ ਇਲਾਜ ਕਰਾਇਆ ਜਾਵੇ, ਕਿਉਂਕਿ ਉਹ ਬੜਾ ਇਸ ਟਾਈਮ ਗੰਭੀਰ ਹੈ, ਕਿਉਂਕਿ ਸੱਟਾਂ ਬਹੁਤ ਜ਼ਿਆਦਾ ਲੱਗ ਚੁੱਕੀਆਂ ਹੈ। ਵੇਖੋ, ਇੱਕ ਪਾਸੇ ਇਹਨਾਂ ਦਾ ਦੋਹਰਾ ਮਾਪਦੰਡ ਨਹੀਂ ਸਾਹਮਣੇ ਆਇਆ, ਇੱਕ ਪਾਸੇ ਤੇ ਜਿਹੜੇ ਤਿੰਨ ਮੁਲਾਜ਼ਮ ਜਿਹੜੇ ਕਹਿੰਦੇ ਕਿ ਇਹਨਾਂ ਦੇ ਕਹਿਣ ਦੇ ਮੁਤਾਬਕ ਤਿੰਨ ਮੁਲਾਜ਼ਮ ਜ਼ਖਮੀ, ਉਹਨਾਂ ਨੂੰ ਦਾਖਲ ਕਰਾ ਦਿੱਤਾ, ਪਰ ਜਿਹੜੇ ਇਹਨਾਂ ਨੇ ਅੰਨ੍ਹੇਵਾਹ ਟੌਰਚਰ ਕੀਤਾ, ਪਰ ਉਹਨੂੰ ਦਾਖਲ ਨਹੀਂ ਕਰਾਇਆ। ਕਿਉਂਕਿ ਵੇਖੋ, ਕੱਲ ਘੁੰਮਣ ਬਦਰ ਮਿਲ ਕੇ ਆਏ ਨੇ, ਉਹ ਵੀਰ ਆ ਕੇ ਕਹਿੰਦੇ ਪਏ ਨੇ ਕਿ ਸੰਦੀਪ ਸਿੰਘ ਨੇ ਤਿੰਨ ਕਛਹਿਰੇ ਬਦਲ ਤੇ ਇੰਨਾ ਜ਼ਿਆਦਾ ਲਹੂ ਲੁਹਾਨ ਕਰਤਾ, ਉਹਦੇ ਗੁਪਤ ਅੰਗਾਂ ਤੇ ਇੰਨੇ ਠੁੱਡੇ ਮਾਰੇ, ਪੁੱਛ ਕੁਝ ਨਾ, ਐਡੀ ਮੋਟੀ ਡਾਂਗ ਹੈ, ਉਹ ਜਿੰਨਾ ਚਿਰ ਟੁੱਟ ਨਹੀਂ ਨਾ ਗਈ, ਉਹਦੇ ਸਾਹ ਨਹੀਂ ਦਿੱਤਾ ਇਹਨਾਂ ਨੇ, ਇੰਨੇ ਪਟੇ ਫੇਰੇ ਉਸ ਬੱਚੇ ਦੇ।
ਇੰਨੀ ਤਸ਼ੱਦਦ, ਮਤਲਬ ਕਿਤੇ ਨਾ ਕਿਤੇ ਪਟਿਆਲਾ ਜਿਹੜੀ ਜੇਲ੍ਹ ਹੈ ਉਹਨੂੰ ਹਾਈਟੈਕ ਮੰਨਿਆ ਜਾਂਦਾ ਕਿ ਬਹੁਤ ਹਾਈ ਟੈਕ ਜੇਲ੍ਹ ਹੈ, ਕੈਦੀ ਰਹਿ ਰਹੇ ਨੇ, ਪਰ ਜਿਹੜਾ ਇਹ ਹਾਦਸਾ ਜਾਂ ਫਿਰ ਜਿਹੜੀ ਘਟਨਾ ਵਾਪਰੀ ਹੈ, ਕਿਤੇ ਨਾ ਕਿਤੇ ਸਵਾਲ ਨਹੀਂ ਖੜੇ ਕਰਦੀ ਇਹ?
ਇਹ ਤਾਂ ਦੇਖੋ ਜੀ, ਸਾਰੀ ਚੀਜ਼ ਜੇਲ੍ਹ ਦਾ ਜਿਹੜਾ ਸੁਪਰਡੈਂਟ ਹੈ ਨਾ, ਇਹ ਚੀਜ਼ ਉਹੋ ਹੀ ਕਲੀਅਰ ਕਰ ਸਕਦਾ ਕਿ ਇੰਨਾ ਤਸ਼ੱਦਦ ਉਹਨੇ ਕਿਉਂ ਕੀਤਾ। ਮਤਲਬ ਚਲੋ ਇੱਕ ਤੇ ਇੱਕ ਝਗੜਾ ਹੋ ਗਿਆ, ਚਲੋ ਉਹ ਕੋਰਟ ਦਾ ਮੈਟਰ ਤੇ ਜੋ ਤੇ ਕਰਨਾ ਜੁਡੀਸ਼ੀਅਲ ਕੋਰਟ ਕਰੇਗੀ। ਮੇਰਾ ਜਿੱਥੋਂ ਤੱਕ ਆਪਣਾ ਜੋ ਮੇਰਾ ਦਿਮਾਗ ਕੰਮ ਕਰੇ, ਮੇਰਾ ਜਿੱਥੋਂ ਤੱਕ ਖਿਆਲ, ਜਿਹੜੇ ਬੁੱਚੜ ਆਫੀਸਰ ਨੇ, ਇਹਨਾਂ ਦੀ ਕਿਤੇ ਪਹਿਲਾਂ ਯਾਰਾਨਾ ਰਿਹਾ, ਯਾਰਾਨਾ ਰਿਹਾ। ਇਹਨਾਂ ਨੇ ਕਿਹਾ ਸੰਦੀਪ ਸਿੰਘ ਨੇ ਹਮਲਾ ਕਰਤਾ, ਇਹਦੀ ਕਿੰਨੀ ਜੁਰਤ ਪੈ ਗਈ ਯਾਰ, ਜੇਲ੍ਹ 'ਚ ਇਹੋ ਕੁਝ ਹੋ ਗਿਆ ਵਾ। ਮਤਲਬ ਬੁੱਚੜਾ ਆਫੀਸਰ ਨੇ ਹਮਲਾ ਜੋ ਕੀਤਾ ਸੀ, ਇਹਦੀ ਕੀ ਮਜਾਲ ਹੋ ਗਈ ਯਾਰ, ਮਤਲਬ ਇਦਾਂ ਦੀ ਲੜਾਈ ਝਗੜਾ ਅੰਦਰ ਕਰ ਜਾਓ ਵੀ ਸਾਡੇ ਪੁਲਿਸ ਮੁਲਾਜ਼ਮਾਂ ਉੱਤੇ। ਮਤਲਬ ਵਰਦੀ ਦੀ ਗੱਲ ਜੋ ਆ ਗਈ, ਸਿੱਧੀ ਜੀ ਗੱਲ ਹੈ ਜੀ, ਵਰਦੀ ਨੂੰ ਵਰਦੀ ਪਿਆਰੀ ਆਪਣੀ। ਉਹਨਾਂ ਨੇ ਉਹ ਚੀਜ਼ ਦੀ ਰੰਜਿਸ਼ ਕਰਦੇ ਹੋਏ ਤਾਈਓ ਸੰਦੀਪ ਸਿੰਘ ਨੂੰ ਇੰਨਾ ਜ਼ਿਆਦਾ ਟੌਰਚਰ ਕੀਤਾ ਇਸ ਮੁਤਾਬਕ।
ਹੁਣ ਜਦੋਂ ਆਪਾਂ ਪਿੱਛੇ ਮਿਲੇ ਸੀ, ਉਦੋਂ ਗੱਲ ਕਰੀ ਸੀ ਕਿ ਕੋਰਟ ਦੇ ਆਰਡਰ ਦੀ, ਇਹਨਾਂ ਨੇ ਗੱਲ ਕਰੀ ਕਿ ਕੋਰਟ ਦੇ ਆਰਡਰ ਲਿਆਓ, ਅਸੀਂ ਤੁਹਾਨੂੰ ਮਿਲਣ ਦਵਾਂਗੇ। ਹੁਣ ਤਾਂ ਆਰਡਰ ਆ ਗਏ।
ਭਾਜੀ, ਮੈਂ ਉਹ ਦੱਸਣਾ ਚਾਹੁੰਦਾ, 10 ਤਰੀਕ ਦਾ ਵਾਕਿਆ ਹੋਇਆ, ਅਸੀਂ 10 ਤਰੀਕ ਨੂੰ ਸੇਮ ਡੇ ਉੱਥੋਂ ਚੱਲ ਪਏ ਆ, ਪਰ ਆਪਾਂ ਰਾਤ ਨੂੰ ਪਹੁੰਚੇ, ਕਿਉਂਕਿ ਸਾਨੂੰ ਹੀ ਪਤਾ ਰਾਤ ਨੂੰ ਮੁਲਾਕਾਤ ਨਹੀਂ ਹੁੰਦੀ। ਆਪਾਂ ਅਰਲੀ ਮਾਰਨਿੰਗ ਸਵੇਰੇ 11 ਵਜੇ ਗਏ, ਅਸੀਂ ਕਿ ਮੁਲਾਕਾਤ ਕਰਾ ਦਿਓ, ਸੰਦੀਪ ਸਿੰਘ ਦਾ ਹਾਲ ਚਾਲ ਸਾਨੂੰ ਪਤਾ ਲੱਗਿਆ, ਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ 10 ਤਰੀਕ ਨੂੰ ਨਿਊਜ਼ ਚੱਲਣੀ ਸ਼ੁਰੂ ਹੋ ਚੁੱਕੀ ਸੀ। ਸਾਨੂੰ ਵੀ ਸੀ ਯਾਰ ਪਤਾ ਕਰਾਉਣੀ ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ। ਚਲੋ 2-3 ਦਿਨ ਅਸੀਂ ਕਾਫੀ ਹੱਥ ਪੱਲੇ ਮਾਰੇ, ਪਰ ਸਾਨੂੰ ਪਤਾ ਲੱਗ ਚੁੱਕਿਆ ਸੀ ਸੰਦੀਪ ਸਿੰਘ ਦੇ ਉੱਤੇ ਕਾਫੀ ਜ਼ਿਆਦਾ ਇਹਨਾਂ ਨੇ ਤਸ਼ੱਦਦ ਕਰ ਦਿੱਤਾ। ਪਰ ਜਦੋਂ ਕੱਲ ਘੁੰਮਣ ਬਦਰ ਆਏ ਆ, ਉਹਨਾਂ ਨੇ ਕਲੀਅਰ ਹੀ ਕਰ ਦਿੱਤਾ ਕਿ ਬਹੁਤ ਜ਼ਿਆਦਾ, ਉਹ ਤੇ ਆਪ ਖੁਦ ਰੋਣ ਲੱਗ ਪਏ ਆ ਕਿ ਇੰਨਾ ਬੁਰਾ ਹਾਲ ਕਰਦੇ ਯਾਰ, ਇਹ ਤਾਲਿਬਾਨ ਬਣਾ ਕੇ ਰੱਖਤਾ ਇਹਨਾਂ ਨੂੰ, ਇਹ ਪੰਜਾਬ ਹੈ ਕਿ ਤਾਲਿਬਾਨ ਹੈ?
ਲਾਅ ਐਂਡ ਆਰਡਰ ਦੀ ਗੱਲ ਕਰੀਏ ਜੇ, ਮੇਨ ਐਟ the time ਜੇਲ੍ਹ ਦੇ ਵਿੱਚ ਐਵੇਂ ਕੁੱਟ ਤਾਂ ਨਹੀਂ ਸਕਦੇ ਜੇ ਕੋਈ ਇਹੋ ਜਿਹੀ ਗਲਤੀ ਹੋ ਜੇ।
ਭਾਜੀ, ਅੰਦਰ ਬੰਦੇ ਮਾਰ ਦਿੰਦੇ ਆ, ਤੁਸੀਂ ਕੁੱਟਣ ਦੀ ਗੱਲ ਕਰਦੇ ਪਏ ਜੇ। ਇਹ ਤਾਂ ਚਲੋ ਇੱਕ ਹਾਈਲਾਈਟ ਪ੍ਰੋਫੈਸ਼ਨਲ ਕੇਸ ਜਿਹੜਾ ਸਾਹਮਣੇ ਆ ਗਿਆ। ਅੰਦਰ ਭਾਜੀ ਬੰਦੇ ਮਾਰ ਦਿੰਦੇ ਪਏ ਆ ਜਿਨ੍ਹਾਂ ਦਾ ਪਤਾ ਨਹੀਂ ਲੱਗਦਾ, ਪਤਾ ਨਹੀਂ ਕਿੱਥੇ ਤੇ ਕਿੱਥੇ ਸੁੱਟ ਦਿੰਦੇ ਜਾ ਕੇ ਬੰਦਿਆਂ ਨੂੰ।
ਹੁਣ ਮੰਗ ਕੀ ਆ ਮੇਨ, ਮਤਲਬ ਮੰਗ ਕੀ ਹੈ? ਤੁਸੀਂ ਧਰਨਾ ਲਾਇਆ, ਐਟ the time ਜੇਲ੍ਹ ਦੇ ਬਾਹਰ ਲਾਇਆ ਪਿਆ ਧਰਨਾ, ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਦੇਖੋ, ਸਭ ਤੋਂ ਜਿਹੜੀ ਪਹਿਲੀ ਮੰਗ ਹੈ, ਉਹਦਾ ਮੈਡੀਕਲ ਕਰਾਇਆ ਜਾਵੇ, ਸਭ ਤੋਂ ਜਿਹੜੀ ਪਹਿਲੀ, ਕਿਉਂਕਿ ਉਹ ਬਹੁਤ ਜ਼ਿਆਦਾ ਗੰਭੀਰ ਹਾਲਤ ਵਿੱਚ ਹੈ। ਦੂਸਰੀ ਮੰਗ ਹੈ ਪਰਿਵਾਰ ਨੂੰ ਮਿਲਾਓ। ਤੀਸਰੀ ਮੰਗ ਹੈ ਜਿਨ੍ਹਾਂ ਨੇ ਇੰਨਾ ਤਸ਼ੱਦਦ ਕੀਤਾ ਹੈ ਨਾ, ਉਹਨਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਜੇ ਤੁਸੀਂ ਮੈਡੀਕਲ ਦੀ ਗੱਲ ਕਰ ਰਹੇ ਹੋ, ਇੰਨਾ ਤਸ਼ੱਦਦ ਹੋਇਆ, ਫਿਰ ਤਾਂ ਉਹਨਾਂ ਦੀ ਜਾਨ ਜਾਣ ਦਾ ਵੀ ਖਤਰਾ ਹੋ ਸਕਦਾ।
ਮੈਂ ਤੇ ਉਹ ਚੀਜ਼ ਤਾਂ ਹੈਰਾਨਗੀ ਹੈ ਜੀ, ਮੈਨੂੰ ਸ਼ੌਂਕ ਚੜਿਆ। ਮੈਂ 6 ਦਿਨ ਤੱਕ ਬੜੇ ਅਰਮਾਨ ਨਾਲ ਪੀਸਫੁਲੀ ਇਹਨਾਂ ਨੂੰ ਕਹਿੰਦਾ ਰਿਹਾ, ਪਲੀਜ਼ ਰਿਕਵੈਸਟ ਜੇ, ਮੇਰੇ ਬ੍ਰਦਰ ਨੂੰ ਇੱਕ ਵਾਰੀ ਮਿਲਾ ਦਿਓ, ਜੇ ਨਹੀਂ ਮਿਲਾਣਾ ਕਮ ਸੇ ਕਮ ਉਹਦਾ ਇਲਾਜ ਤੇ ਕਰਾ ਦਿਓ।
ਫਿਰ ਇਹ ਕਾਨੂੰਨ ਦੀਆਂ ਧੱਜੀਆਂ ਆਪ ਉਡਾਉਂਦੇ ਪਏ ਨੇ। ਸਾਨੂੰ ਕਹਿੰਦੇ ਤੁਸੀਂ ਕਾਨੂੰਨ ਹੱਥ 'ਚ ਲੈਣ ਧਰਨਾ ਲਾ। ਸਾਨੂੰ ਕੀ ਲੋੜ ਪਈ ਕਾਨੂੰਨ ਧਰਨਾ ਪਹਿਲਾਂ ਲਾਉਣ ਦੀ? 6 ਦਿਨ ਧੱਕੇ ਖਾਦੇ, ਕੈਮਰੇ ਰਿਕਾਰਡਿੰਗਾਂ ਵਾ, ਆਪਾਂ 6 ਦਿਨ ਧੱਕੇ ਖਾਦੇ, ਫੇਰ ਜਾ ਕੇ ਮਜਬੂਰਨ ਸਾਨੂੰ ਧਰਨਾ ਲਾਣਾ ਪਿਆ। ਉਹ ਵੀ ਕਿਉਂ? ਮੈਂ ਪੱਕਾ ਨਹੀਂ ਧਰਨਾ ਲਾ, ਮੈਂ ਤੁਹਾਨੂੰ ਕਲੀਅਰ ਕਰਦਾ, ਪੱਕਾ ਧਰਨਾ ਕੋਈ ਨਹੀਂ ਸੀ ਸਾਡਾ ਵਿਚਾਰ ਲਾਉਣ ਦਾ। ਇਹ ਤੋਂ ਸ਼ਾਮੀ ਸਾਨੂੰ ਘੁੰਮਣ ਵਾਲੇ ਨੇ ਦੱਸਿਆ ਨਾ ਕਿ ਇੰਨਾ ਬੁਰਾ ਹਾਲ ਹੋ ਗਿਆ ਭਾਈ, ਸਾਡੇ ਕੋਲ ਰਿਹਾ ਨਹੀਂ ਉਸ ਟਾਈਮ ਗਿਆ ਯਾਰ। ਸਾਡਾ ਇੱਥੇ ਫਿਰ ਰਹਿਣ ਦਾ ਕੀ ਫਾਇਦਾ ਭਰਾਵਾਂ ਦਾ? ਤੇ ਇਹਦੇ ਭਰਾ ਦੇ ਤਸ਼ੱਦਦ ਹੋਇਆ ਵੇ ਤੇ ਅਸੀਂ ਜਾ ਕੇ ਕਮਰੇ ਸੁੱਤੇ ਹੋਈਏ ਤੇ ਫਿੱਟੇ ਮੂੰਹ ਨਹੀਂ ਸਾਡੇ ਦੇ ਹੁੰਦਾ।
ਹੁਣ ਜਿਹੜਾ ਸੰਘਰਸ਼ ਹੈ ਕਿਵੇਂ ਦੇਖਿਆ ਜਾਊਗਾ ਅੱਗੇ?
ਦੇਖੋ, ਅਸੀਂ ਤੇ ਜਿੰਨੀਆਂ ਵੀ ਆਪਣੀ ਪੰਥਕ ਜਥੇਬੰਦੀਆਂ ਸਭ ਨੂੰ ਕੋਲ ਲਗਾ ਦਿੱਤੀ ਹੈ, ਵੱਡੇ ਪੱਧਰ ਦੇ ਉੱਤੇ ਇਕੱਠ ਹੋਏਗਾ ਜਿੰਨਾ ਚਿਰ ਸੰਦੀਪ ਸਿੰਘ ਨੂੰ ਇਨਸਾਫ ਨਹੀਂ ਮਿਲਦਾ।
ਧੰਨਵਾਦ ਜੀ। ਬਿਲਕੁਲ, ਇਹ ਸੀ ਸੰਦੀਪ ਸਿੰਘ ਸਨੀ ਦੇ ਭਰਾ, ਜਿਨ੍ਹਾਂ ਦਾ ਕਹਿਣਾ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਸਾਡਾ ਧਰਨਾ ਜਾਰੀ ਰਹੂਗਾ ਤੇ ਵੱਡੀ ਕਾਲ ਵੀ ਲਾ ਦਿੱਤੀ ਗਈ ਹੈ। ਸੋ ਹੋਰ ਵੀ ਅਪਡੇਟਸ ਲਈ ਜੁੜੇ ਰਹੋ punjabi lok ਦੇ ਨਾਲ।
ਸਰ, ਕਿਸ ਤਰ੍ਹਾਂ ਦੀ ਅਪਡੇਟ ਹੈ? ਤੁਸੀਂ ਸਵੇਰ ਦੇ ਦੇਖ ਰਹੇ ਹੋ।
ਸਰ, ਇਹਨਾਂ ਨਾਲ ਅਸੀਂ ਕਮਿਊਨੀਕੇਸ਼ਨ ਸੈਟਅਪ ਕੀਤੀ ਹੈ ਔਰ ਇਹਨਾਂ ਨਾਲ ਸਾਰੀ ਗੱਲ ਦੱਸੀ ਹੈ। ਉਹਨਾਂ ਨੂੰ ਵੀ ਦੱਸਿਆ ਵੀ ਜਿਹੜਾ ਮੈਟਰ ਹੈ ਤੁਹਾਡਾ, ਸਾਰਾ ਮੈਟਰ ਕੋਰਟਸ ਦੇ ਵਿੱਚ ਚੱਲ ਰਿਹਾ। ਕੋਰਟ ਨੇ ਵੱਖਰੇ ਵੱਖਰੇ ਆਰਡਰਸ ਪਾਸ ਕੀਤੇ ਨੇ, ਸਬ ਜੁਡਿਸ ਹੈ। ਇਸੇ ਤਰ੍ਹਾਂ ਇਹਨਾਂ ਨੂੰ ਸਮਝਾਇਆ ਵੀ ਲੋਕਾਂ ਨੂੰ ਬਹੁਤ ਤਕਲੀਫ ਹੋ ਰਹੀ ਹੈ, ਮੇਨ ਰੋਡ ਹੈ, ਇੱਥੇ ਕਾਫੀ ਧਾਰਮਿਕ ਥਾਵਾਂ ਵੀ ਨੇ, ਇੰਸਟੀਚਿਊਟਸ ਵੀ ਨੇ, ਜੇਲ੍ਹ ਹੈ, ਪੁਲਿਸ ਐਡਮਿਨਿਸਟ੍ਰੇਸ਼ਨ ਹੈ, ਡੀਸੀ ਆਫਿਸ ਹੈ। ਤਾਂ ਉਹਨਾਂ ਨੂੰ ਸਾਰਿਆਂ ਨੂੰ ਲੈ ਕੇ ਕਿ ਉਹਨਾਂ ਦੀ ਮੰਗ ਸੀ ਕਿ ਫੈਮਿਲੀ ਆਪਣੀ ਫੈਮਿਲੀ ਮੈਂਬਰ ਨੂੰ ਦੇਖਣਾ ਚਾਹੁੰਦੀ ਹੈ ਸਨੀ ਨੂੰ, ਤਾਂ ਉਹਨਾਂ ਦਾ ਇੱਕ ਮੀਟਿੰਗ ਅਰੇਂਜ ਕਰਾਤੀ ਹੈ। ਇਹ ਆਪਣੇ ਜਾ ਕੇ ਫੈਮਿਲੀ ਮੈਂਬਰ ਨੂੰ ਮਿਲ ਲੈਣਗੇ ਅੱਜ ਔਰ ਜੋ ਬਾਕੀ ਕੋਰਟਸ ਆਰਡਰ ਦੇਣਗੇ ਉਹ ਸਾਰੇ ਬਾਉਂਡ ਹੋਣਗੇ ਕੋਰਟ ਦੇ ਆਰਡਰ ਫੋਲੋ ਕਰਨ ਨੂੰ।
ਚੀਮਾ ਸਾਹਿਬ, ਕਿੰਨੇ ਬੰਦੇ ਜਾਣਗੇ ਜੀ? ਭਰਾ ਜਾਏਗਾ ਜਾਂ ਕੋਈ ਹੋਰ?
ਬਿਲਕੁਲ ਜੀ, ਫਿਲਹਾਲ ਤਾਂ ਇਹਦੇ ਬ੍ਰਦਰ ਦੀ ਗੱਲ ਹੋਈ ਹੈ ਕਿ ਉਹ ਜਾ ਕੇ ਮਿਲ ਲੇਗਾ, ਕਿਉਂਕਿ ਪਰਿਵਾਰ ਦੀ ਜਦੋਂ ਦਾ ਇੱਥੇ ਸਟੇਸ਼ਨ ਚੱਲ ਰਿਹਾ, ਇਹੀ ਮੰਗ ਸੀ ਕਿ ਅਸੀਂ ਆਪਣੇ ਬੱਚੇ ਨੂੰ ਮਿਲਣਾ ਚਾਹੁੰਦੇ ਹਾਂ, ਤਾਂ ਭਰਾ ਜਾ ਕੇ ਮਿਲ ਕੇ ਆਏਗਾ ਜੀ।
ਸਰ, ਮੈਡੀਕਲ ਦੀ ਗੱਲ ਵੀ ਕੀਤੀ ਜਾ ਰਹੀ, ਮੈਡੀਕਲ ਵੀ ਕਰਵਾਇਆ ਜਾਏਗਾ?
ਸਰ, ਮੈਡੀਕਲ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ, ਇਹਨਾਂ ਦੇ ਕੱਲ ਵਕੀਲ ਵੀ ਮਿਲ ਕੇ ਆਏ ਨੇ, ਕੋਰਟ ਨੇ ਆਰਡਰ ਦਿੱਤੇ ਹੋਏ ਨੇ, ਕੋਰਟ ਨੇ ਜਿਹੜੇ ਬੋਰਡ ਬਣਾ ਕੇ ਕੀਤਾ, ਉਹ ਸਾਰੀਆਂ ਚੀਜ਼ਾਂ ਨੂੰ ਐਸ ਪਰ ਲਾਅ ਜਿਹੜਾ ਕੀਤਾ ਜਾਊਗਾ।
ਸਰ, ਕਛਹਿਰੇ ਨੂੰ ਲੈ ਕੇ ਹਿਊਮਰ ਫੈਲਾਇਆ ਜਾ ਰਿਹਾ।
ਸਰ, ਮੈਂ ਫਿਰ ਕਹਾਂਗਾ ਜੀ, ਦੋ ਮੈਡੀਕਲ ਪਹਿਲਾਂ ਉਹਦੇ ਕੋਰਟ 'ਚ ਪ੍ਰੋਡਿਊਸ ਹੋ ਗਏ ਨੇ ਔਰ ਹੁਣ ਬੋਰਡ ਬਣਾ ਕੇ ਦਿੱਤਾ ਜਾਵੇਗਾ, ਕਿਉਂਕਿ ਬੈਟਰ ਹੈ ਕਿ ਜਿਹੜੇ ਡਾਕਟਰਸ ਆਪਣੇ ਐਕਸਪਰਟ ਰਾਏ ਦੇਣਗੇ, ਉਹਦੇ ਨਾਲ ਜ਼ਿਆਦਾ ਬੈਟਰ ਹੋਊਗਾ। ਬਟ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਇਦਾਂ ਦੇ ਹਿਊਮਰਸ ਨੇ, ਕਈ ਹੋਰ ਚੀਜ਼ਾਂ ਨੇ, ਜਿੰਨੀ ਦੇਰ ਇਹ ਚੀਜ਼ ਕਨਫਰਮ ਨਹੀਂ ਹੁੰਦੀ ਡਾਕਟਰਸ ਤੋਂ ਹੋਰ, ਉਨੀ ਦੇਰ ਇਹ ਜ਼ਿਆਦਾ ਸਰਕੂਲੇਟ ਕਰਨਾ ਔਰ ਇਹਨਾਂ ਤੇ ਜ਼ਿਆਦਾ ਗੱਲਬਾਤ ਕਰਨੀ ਠੀਕ ਨਹੀਂ ਹੋਊਗੀ।
ਠੀਕ ਹੈ।